ਸਤਿ ਸ਼੍ਰੀ ਅਕਾਲ ਜੀ, Bathinda family channal ਦੇ ਉੱਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਸਾਹਮਣੇ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਤੇ ਆਪਾਂ ਇਹ ਆਪਣੀ ਜੋ ਇਹ ਵੀਡੀਓ ਦਾ ਟਾਈਟਲ ਹੈ, ਇਹ ਵੀਡੀਓ ਦਾ ਟਾਈਟਲ ਹੈ ਵੀ ਜੇ ਆਪਾਂ ਕਈ ਭੈਣਾਂ ਬੇਟੀਆਂ ਹਨਾ ਬੇਟੇ ਦੀ ਤੜਫ ਦੇ ਵਿੱਚ ਹੋਣਗੀਆਂ ਹਨਾ ਵੀ ਸਾਡੇ ਘਰੇ ਪੁੱਤਰ ਹੋਵੇ, ਹਰ ਇੱਕ ਨੂੰ ਹੁੰਦਾ ਦੇਖੋ ਜੀ। ਤੇ ਇਹਨਾਂ ਦੀ ਕਮਾਈ ਤਾਂ ਕੋਈ ਕਰਮਾਂ ਵਾਲਾ ਹੀ ਖਾਂਦਾ ਹਨਾ, ਸੇਵਾ ਤਾਂ ਕੋਈ ਕਰਮਾਂ ਵਾਲੇ ਨੂੰ ਮਿਲਦੀ ਹੈ ਪੁੱਤਰਾਂ ਦੀ, ਪਰ ਤ੍ਰਿਸ਼ਨਾ ਪੁੱਤਰ ਦੀ ਸਭ ਤੋਂ ਵੱਡੀ ਹੁੰਦੀ ਹੈ। ਇੱਕ ਵੰਸ਼ ਨੂੰ ਅੱਗੇ ਲਿਜਾਂਦਾ ਪੁੱਤ ਜੀ। ਆਪਾਂ ਹਰ ਇੱਕ ਇਨਸਾਨ ਕਹਿੰਦਾ ਮੇਰਾ ਵੰਸ਼ ਅੱਗੇ ਜਾਵੇ, ਤੇ ਇੱਕ ਪੁੱਤ ਨਾਲ ਹੀ ਹੁੰਦਾ ਜੋ ਵੰਸ਼ ਅੱਗੇ ਜਾਂਦਾ। ਧੀਆਂ ਤਾਂ ਬੇਗਾਨੇ ਵੰਸ਼ਾਂ ਨੂੰ ਅੱਗੇ ਲੈ ਕੇ ਜਾਂਦੀਆਂ, ਧੀਆਂ ਵੀ ਕੋਈ ਮਾੜੀਆਂ ਨਹੀਂ ਜੀ, ਧੀਆਂ ਵੀ ਪੁੱਤਾਂ ਬਰਾਬਰ ਹੈ। ਪਰ ਫਿਰ ਵੀ ਜੋ ਆਪਦੇ ਢਿੱਡ ਦਾ ਜੰਮਿਆ ਹੁੰਦਾ ਉਹ ਕਿੰਨਾ ਵੀ ਮਾੜਾ ਹੋਵੇ, ਮਾਂ ਉਹਨੂੰ ਕਦੇ ਵੀ ਮਾੜਾ ਨਹੀਂ ਕਹਿੰਦੀ, ਮਾਂ ਫਿਰ ਵੀ ਚੰਗਾ ਹੀ ਕਹਿੰਦੀ ਹੈ। ਇਹ ਆਪਣਾ ਖੂਨ ਹੁੰਦਾ ਜੀ। ਤੇ ਆਪਾਂ ਚਾਹੁੰਦੇ ਹਾਂ ਵੀ ਆਪਣਾ ਵੰਸ਼ ਹੀ ਅੱਗੇ ਲੈ ਕੇ ਜਾਵੇ। ਵੈਸੇ ਤਾਂ ਬਹੁਤ ਦੁਨੀਆ ਪੜ੍ਹ ਲਿਖ ਗਈ ਜੀ, ਅੱਜ ਕੱਲ੍ਹ ਅਗਲਾ ਧੀ ਅਤੇ ਪੁੱਤ ਦੇ ਵਿੱਚ ਕੋਈ ਫਰਕ ਨਹੀਂ ਸਮਝਦਾ ਅਤੇ ਧੀਆਂ ਨੂੰ ਵੀ ਪੁੱਤਰਾਂ ਬਰਾਬਰ ਮਾਣ ਸਨਮਾਨ ਦਿੰਦਾ ਜੀ। ਪਰ ਫਿਰ ਵੀ ਕਿਤੇ ਇੱਕ ਮਾਂ ਦੇ ਦਿਲ ਦੇ ਵਿੱਚ ਉਹ ਚੀਜ਼ ਹੁੰਦੀ ਹੈ, ਜੇ ਬੇਗਾਨੇ ਪੁੱਤ ਆ ਕੇ ਘਰ ਸਾਂਭਦੇ, ਜੇ ਮਾਂ ਨੂੰ ਕਿਸੇ ਵੇਲੇ ਉੱਚਾ ਬੋਲਦੇ ਤਾਂ ਫਿਰ ਮਾਂ ਨੂੰ ਉੱਥੇ ਇਹ ਚੀਜ਼ ਨਿਕਲਦੀ ਜੇ ਅੱਜ ਮੇਰਾ ਹੁੰਦਾ ਤਾਂ ਸ਼ਾਇਦ ਇਹ ਨਾ ਬੋਲਦਾ। ਚਾਹੇ ਆਪ ਦਾ ਜੰਮਿਆ ਲੱਤਾਂ ਹੀ ਮਾਰੀ ਚੱਲੇ ਜੀ, ਫਿਰ ਵੀ ਆਪਾਂ ਨੂੰ ਐਂ ਹੁੰਦਾ ਵੀ ਨਹੀਂ ਮੇਰਾ ਤਾਂ ਇਹਦੇ ਨਾਲੋਂ ਜ਼ਿਆਦਾ ਚੰਗਾ ਹੁੰਦਾ। ਅਤੇ ਕਮਾਈ ਤਾਂ ਜੀ ਕਰਮਾਂ ਵਾਲੇ ਖਾਂਦੇ ਆ ਪੁੱਤਰਾਂ ਦੀ, ਪਰ ਪੁੱਤਰਾਂ ਦੀ ਤ੍ਰਿਸ਼ਨਾ ਬਹੁਤ ਵੱਡੀ ਹੁੰਦੀ ਹੈ। ਬਹੁਤ ਬੇਟੀਆਂ ਚਾਹੁੰਦੀਆਂ ਹੋਣਗੀਆਂ ਸਾਡੇ ਪੁੱਤਰ ਹੋਵੇ। ਆਪਾਂ ਕੁਛ ਕੁ ਗੱਲਾਂ ਦੱਸਦੇ ਹਾਂ ਜੀ, ਅਤੇ ਵੀ ਜੇ ਤੁਹਾਡੇ ਘਰੇ ਬੇਟੀ ਆ, ਤੁਸੀਂ ਵੀ ਪੁੱਤਰ ਦੀ ਚਾਹਤ ਰੱਖਦੇ ਹੋ ਅਤੇ ਤੁਸੀਂ ਇਹਦੇ ਵਿੱਚੋਂ ਚੀਜ਼ਾਂ ਵਰਤ ਲੈਂਦੇ ਹੋ, ਇਹ ਆਪਣੀਆਂ ਵਰਤੀਆਂ ਹੋਈਆਂ ਜੀ, ਅਜਮਾਈਆਂ ਹੋਈਆਂ ਖੁਦ ਦੇ ਟੋ ਨੁਕਤੇ ਇਹ। ਤੁਸੀਂ ਵੀ ਇਹਨਾਂ 'ਚੋਂ ਇੱਕ ਨੁਕਤਾ ਲੈ ਸਕਦੇ ਹੋ, ਜੋ ਵੀ ਤੁਹਾਨੂੰ ਸੌਖਾ ਲੱਗੇ। ਅਤੇ ਵੇਖੋ ਜਦੋਂ ਵੀ ਤੁਹਾਡੇ ਦਿਨ ਟੱਪਦੇ ਆ ਹੈ ਨਾ, ਜਦੋਂ ਵੀ ਹੁਣ ਬੇਟੀਆਂ ਨੂੰ ਪਤਾ ਹੀ ਹੁੰਦਾ ਵੀ ਹੁਣ ਮੇਰੇ ਦਿਨ ਟੱਪ ਗਏ ਹੈ ਨਾ, ਵੀ ਮੈਨੂੰ ਇਸ ਦਿਨ ਪੀਰੀਅਡ ਆਉਣੇ ਸੀ ਅਤੇ ਹੁਣ ਵੀ ਦੋ ਦਿਨ ਜਾਂ ਚਾਰ ਦਿਨ ਟੱਪ ਗਏ। ਉਹ ਦਿਨ ਟੱਪਣ ਤੋਂ ਬਾਅਦ ਜਿਹੜਾ ਪਹਿਲਾ ਤੁਹਾਨੂੰ ਸ਼ਨੀਵਾਰ ਆਊਗਾ ਨਾ, ਪਹਿਲਾ ਸ਼ਨੀਵਾਰ, ਉਸ ਦਿਨ ਤੁਸੀਂ ਕੀ ਕਰਨਾ ਜੀ, ਲੌਂਗ ਲੈਣਾ, ਟੋਪੀ ਵਾਲਾ ਲੌਂਗ, ਪੂਰਾ ਸਾਬਤ ਲੌਂਗ, ਕਿਤੋਂ ਵੀ ਟੁੱਟਿਆ ਨਾ ਹੋਵੇ, ਟੋਪੀ ਵਾਲਾ ਅਤੇ ਵਧੀਆ ਲੌਂਗ ਹੋਵੇ, ਸਾਫ਼ ਸੁਥਰਾ, ਸਿੱਧਾ, ਟੇਢਾ ਮੇਢਾ ਅਤੇ ਵਿੰਗਾ ਤਿੰਗਾ ਲੌਂਗ ਨਾ ਹੋਵੇ। ਟੋਪੀ ਵਾਲਾ ਲੌਂਗ ਲੈ ਕੇ ਉਹਨੂੰ ਗੁੜ ਦੀ ਡਲੀ ਦੇ ਵਿੱਚ ਲਪੇਟ ਲੈਣਾ। ਗੁੜ ਦੀ ਡਲੀ, ਗੁੜ ਲੈ ਕੇ ਉਹਨੂੰ ਪੋਲਾ ਕਰਕੇ ਅਤੇ ਉਹਨੂੰ ਆਪਾਂ ਉਸੇ ਤਰ੍ਹਾਂ ਲਪੇਟ ਲੈਣਾ ਸਾਰੇ ਲੌਂਗ ਨੂੰ। ਅਤੇ ਤੁਸੀਂ ਉਹਨੂੰ ਸੁਬਾਹ ਖਾਲੀ ਪੇਟ ਗਾਂ ਦੇ ਦੁੱਧ ਨਾਲ ਲੈਣਾ। ਗਾਂ ਦਾ ਦੁੱਧ, ਵੱਛੇ ਵਾਲੀ ਗਾਂ ਦਾ ਦੁੱਧ ਹੋਵੇ ਜੀ, ਕੱਚਾ ਦੁੱਧ ਹੋਵੇ, ਦੁੱਧ ਉਬਾਲਿਆ ਨਾ ਹੋਵੇ ਅਤੇ ਕੱਚਾ ਅਤੇ ਤਾਜ਼ਾ ਦੁੱਧ ਹੋਵੇ। ਅਤੇ ਇਹ ਸੁਬਾਹ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਲੈਣਾ ਲੌਂਗ ਟੋਪੀ ਵਾਲਾ, ਸ਼ਨੀਵਾਰ ਵਾਲੇ ਦਿਨ। ਅਤੇ ਦਿਨ ਟੱਪਣ ਤੋਂ ਜਿਹੜਾ ਪਹਿਲਾ ਸ਼ਨੀਵਾਰ ਆਊਗਾ ਉਸੇ ਸ਼ਨੀਵਾਰ ਨੂੰ ਹੀ ਲੈਣਾ ਅਤੇ ਤੁਹਾਡੇ ਬੇਟਾ ਪੈਦਾ ਹੋਊਗਾ ਜੀ। ਪਹਿਲਾ ਨੁਕਤਾ ਆਪਾਂ ਇਹ ਦੱਸਦੇ ਹਾਂ। ਦੂਜਾ ਨੁਕਤਾ ਆਪਾਂ ਇਹ ਦੱਸਦੇ ਹਾਂ ਜੀ, ਤਿੰਨ ਨੁਕਤੇ ਦੱਸਾਂਗੇ ਆਪਾਂ ਤੁਹਾਨੂੰ। ਤੁਸੀਂ ਲੈਣਾ ਜੀ ਕੱਚਾ ਨਾਰੀਅਲ, ਗਿਰੀ ਵਾਲਾ ਨਾਰੀਅਲ, ਪਾਣੀ ਵਾਲਾ, ਉਹਨੂੰ ਤੁਸੀਂ ਭੰਨ ਕੇ ਉਹਦੇ ਵਿੱਚੋਂ ਪਾਣੀ ਕੱਢ ਦੇਣਾ ਅਤੇ ਉਹਦੇ ਵਿੱਚ ਨਾ ਇੱਕ ਫੁੱਲ ਹੁੰਦਾ, ਛੋਟਾ ਜਿਹਾ ਹੋਊਗਾ, ਗਿਰੀ ਦੇ ਵਿੱਚੋਂ ਛੋਟਾ ਜਿਹਾ ਇੱਕ ਫੁੱਲ ਵਾਂਗੂ ਨਿਕਲੂਗਾ, ਮਣਕਾ ਜਿਹਾ ਹੋਊਗਾ ਜੀ, ਛੋਟਾ ਜਿਹਾ ਗੋਲ ਜਿਹਾ, ਜਿਵੇਂ ਆਪਣੇ ਮੋਤੀ ਜਿਹਾ ਹੁੰਦਾ, ਮੋਤੀ ਦਾ ਦਾਣਾ ਜਿਹਾ ਐਂ ਹੁੰਦਾ, ਇੱਕ ਸਾਈਡ 'ਤੇ ਲੱਗਿਆ ਹੋਊਗਾ। ਉਹ ਤੁਸੀਂ ਹੌਲੀ ਕੁ ਦਿਨ ਉੱਥੋਂ ਪੱਟ ਲੈਣਾ, ਤੋੜਨਾ ਨਹੀਂ। ਹੌਲੀ ਕੁ ਦਿਨ ਤੁਸੀਂ ਨਾ ਉਹਨੂੰ ਐਂ ਕਰਨਾ, ਇਹ ਨਾ ਹੋਵੇ ਜਮਾਂ ਫੇਲ ਹੋ ਜਾਏ, ਨਹੀਂ, ਹੌਲੀ ਕੁ ਦਿਨ ਤੁਸੀਂ ਉਹਨੂੰ ਕੱਢ ਲਓ ਵਿੱਚੋਂ। ਕੱਢ ਕੇ ਜੀ ਉਸ ਉਸ ਨੂੰ ਲੈਣਾ ਤੁਸੀਂ, ਉਹਨੂੰ ਵੀ ਤੁਸੀਂ ਪਾਣੀ ਨਾਲ ਹੀ ਲੈ ਨਿਗਲ ਲੈਣਾ, ਉਹ ਚੱਬਣਾ ਨਹੀਂ। ਜਦੋਂ ਵੀ ਤੁਸੀਂ ਮੂੰਹ 'ਚ ਪਾ ਲਿਆ, ਉਹ ਚੱਬਣਾ ਨਹੀਂ ਜੀ। ਇਹ ਤੁਸੀਂ ਸੋਮਵਾਰ ਜਾਂ ਸ਼ੁੱਕਰਵਾਰ ਵਾਲੇ ਦਿਨ ਕਹਾਣੀ ਖਾਲੀ ਪੇਟ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਇਹ ਲੈਣਾ ਤੁਸੀਂ, ਸੂਰਜ ਚੜ੍ਹਨ ਤੋਂ ਪਹਿਲਾਂ ਲੈਣਾ। ਅਤੇ ਵੀ ਚਾਹ ਚੂਹ ਪੀ ਸਕਦੇ ਆ, ਬਸ ਖਾਣਾ ਨਾ ਖਾਧਾ ਹੋਵੇ ਤੁਹਾਡਾ, ਚਾਹ ਪਾਣੀ ਦੁੱਧ ਕੁਛ ਵੀ ਪੀ ਸਕਦੇ ਹੋ ਅਤੇ ਪਰ ਖਾ ਵੀ ਭੋਜਨ ਨਾ ਕੀਤਾ ਹੋਵੇ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਇਹ ਨਿਗਲਣਾ ਹੈ ਵੀ, ਅਤੇ ਵੀ ਸਾਬਤ ਹੀ ਮੂੰਹ 'ਚ ਰੱਖ ਕੇ ਅਤੇ ਉੱਤੋਂ ਤੁਸੀਂ ਪਾਣੀ ਦੀ ਘੁੱਟ ਵੀ ਭਰ ਸਕਦੇ ਹੋ ਅਤੇ ਗਾਂ ਦੇ ਦੁੱਧ ਨਾਲ ਵੀ ਲੈ ਸਕਦੇ ਹੋ। ਜੇ ਗਾਂ ਦਾ ਦੁੱਧ ਤੁਹਾਡੇ ਹੈਗਾ ਘਰ ਦੇ ਵਿੱਚ ਤਾਂ ਠੀਕ ਹੈ। ਕਈ ਵਾਰ ਗਾਂ ਦਾ ਦੁੱਧ ਨਹੀਂ ਵੀ ਮਿਲਦਾ ਹੈ ਨਾ, ਕੋਈ ਦੂਰ ਦੁਰਾਡੇ ਰਹਿੰਦੇ ਹੋ ਤੁਸੀਂ, ਨਹੀਂ ਵੀ ਵੱਛੇ ਵਾਲੀ ਗਾਂ ਦਾ ਨਹੀਂ ਵੀ ਤਸੱਲੀ ਵਾਲਾ ਦੁੱਧ ਮਿਲਦਾ ਗਾ, ਤਾਂ ਫਿਰ ਤੁਸੀਂ ਕੀ ਕਰਨਾ, ਇਹਨੂੰ ਪਾਣੀ ਨਾਲ ਹੀ ਵੀ ਲੈ ਸਕਦੇ ਹੋ। ਅਤੇ ਇਹ ਸੀ ਜੀ ਆਪਣਾ ਦੂਜਾ ਨੁਕਤਾ ਜੀ। ਅਤੇ ਵੈਸੇ ਤਾਂ ਜੇ ਹੁਣ ਆਪਾਂ ਦੇਖ ਗਏ ਜੀ, ਪੁੱਤਰਾਂ ਦੀਆਂ ਮਾਵਾਂ ਬਥੇਰੇ ਪੁੱਤਾਂ ਨੂੰ ਜਨਮ ਦੇ ਕੇ ਫੁੱਲਾਂ ਵਾਂਗੂ ਪਾਲੇ ਪੁੱਤ ਹੁੰਦੇ ਆ ਅਤੇ ਫਿਰ ਵੀ ਮਾਵਾਂ ਆਸ਼ਰਮਾਂ ਦੇ ਵਿੱਚ ਰੁਲਦੀਆਂ। ਇਹ ਗੱਲ ਗਲਤ ਹੁੰਦੀ ਆ। ਹਰ ਇੱਕ ਮਾਂ ਜਿਵੇਂ ਪੁੱਤ ਨੂੰ ਪਾਲਦੀ ਹੈ, ਪੁੱਤ ਦਾ ਫਰਜ਼ ਵੀ ਬਣਦਾ ਵੀ ਮਾਪਿਆਂ ਨੂੰ ਫੁੱਲਾਂ ਵਾਂਗੂ ਪਾਲੇ, ਫੁੱਲਾਂ ਵਾਂਗੂ ਰੱਖੇ, ਜਿਵੇਂ ਉਹਨੇ ਮਾਂ ਨੇ ਦੁੱਖ ਹੰਢਾ ਕੇ ਪੁੱਤ ਨੂੰ ਵੱਡਾ ਕੀਤਾ ਹੁੰਦਾ। ਅਤੇ ਫਿਰ ਇਹ ਸਮਾਂ ਤਾਂ ਪੁੱਤ ਦਾ ਹੁੰਦਾ ਆਪਣੀ ਜ਼ਿੰਮੇਵਾਰੀ ਨੂੰ ਚੱਕਣ ਦਾ। ਅਤੇ ਪਰ ਅੱਜ ਕੱਲ੍ਹ ਬੱਚੇ ਜ਼ਿੰਮੇਵਾਰੀਆਂ ਤੋਂ ਮੂੰਹ ਮੋੜਦੇ ਜਾ ਰਹੇ, ਉਹ ਜ਼ਿੰਮੇਵਾਰੀਆਂ ਨਹੀਂ ਸਮਝਦੇ, ਮਾਂ ਬਾਪ ਦੀ ਬਹੁਤ ਘੱਟ ਇੱਜ਼ਤ ਕਰਨ ਲੱਗ ਗਏ ਜੀ ਬੱਚੇ ਹੁਣ। ਅਤੇ ਕਈ ਬੱਚੇ ਤਾਂ ਹੁਣ ਬਸ ਜਦੋਂ ਵਿਆਹ ਹੋ ਜਾਂਦਾ, ਘਰੋਂ ਬਾਹਰ ਜਾਣ ਦਾ ਹੀ ਬਹਾਨਾ ਲੱਭਦੇ ਰਹਿੰਦੇ ਆ। ਪਿੰਡਾਂ ਦੇ ਬੱਚੇ ਤਾਂ ਜ਼ਿਆਦਾਤਰ ਕਹਿਣਗੇ ਅਸੀਂ ਬੱਚੇ ਸ਼ਹਿਰ 'ਚ ਪੜ੍ਹਾਉਣੇ ਆ, ਇੱਥੇ ਬੱਚਾ ਇੰਨੀ ਦੂਰ ਵੈਨ 'ਤੇ ਜਾਣਾ ਆਉਣਾ ਔਖਾ, ਇੰਨੇ ਬਹਾਨੇ ਬਹਾਨੇ ਬਸ ਉਹ ਘਰੋਂ ਮਾਂ ਪਿਓ ਤੋਂ ਦੂਰ ਪਾਸੇ ਹੋ ਜਾਂਦੇ ਆ। ਚਲੋ ਮਾਂ ਬਾਪ ਨੂੰ ਰੋਲਣ ਲਈ ਛੱਡ ਦਿੰਦੇ ਆ ਜੀ। ਮੁੜ ਕੇ ਜਿਵੇਂ ਜਿਵੇਂ ਉਮਰ ਲੰਘਦੀ ਹੈ, ਤਿਉਂ ਤਿਉਂ ਬਸ ਮਾਪਿਆਂ ਨਾਲ ਮੋਹ ਉਹਨਾਂ ਦਾ ਟੁੱਟ ਜਾਂਦਾ ਜੀ ਅਤੇ ਮਾਂ ਬਾਪ ਫਿਰ ਬਿਰਧ ਆਸ਼ਰਮ 'ਚ ਘਰਾਂ 'ਚ ਵਿਚਾਰੇ ਰੁਲਦੇ ਫਿਰਦੇ ਰਹਿੰਦੇ ਆ ਜੀ। ਇਹ ਹੁੰਦੇ ਆ ਜੀ ਪੁੱਤਾਂ ਦੇ ਕੰਮ, ਅਤੇ ਧੀ ਕਦੇ ਵੀ ਐਂ ਨਹੀਂ ਕਰਦੀ। ਧੀ ਹਮੇਸ਼ਾ ਮਾਂ ਬਾਪ ਨੂੰ ਨਾਲ ਰੱਖਦੀ ਹੈ, ਹਮੇਸ਼ਾ ਮਾਂ ਬਾਪ ਦਾ ਚੰਗਾ ਸੋਚਦੀ ਹੈ। ਧੀਆਂ ਬਹੁਤ ਘੱਟ ਧੀਆਂ ਜੀ ਜਿਹੜੀਆਂ ਮਾਂ ਬਾਪ ਨੂੰ ਦੀ ਬੇਕਦਰੀ ਕਰਦੀਆਂ ਨੇ, ਜ਼ਿਆਦਾਤਰ ਧੀਆਂ ਤਾਂ ਮਾਂ ਨੂੰ ਗੋਡੇ ਲਾ ਹੀ ਲੈਂਦੀਆਂ ਜੀ। ਅਤੇ ਮੁੜ ਕੇ ਬੱਚੇ ਤਾਂ ਬਹੁਤ ਬੱਚੇ ਹੁਣ ਬਾਹਰ ਚਲੇ ਜਾਂਦੇ ਆ, ਉਹਨਾਂ ਦੇ ਮਾਂ ਪਿਓ ਵੀ ਇੱਥੇ ਰੁਲਦੇ ਰਹਿੰਦੇ, ਮਾਂ ਪਿਓ ਨੂੰ ਲੈ ਕੇ ਨਹੀਂ ਜਾਂਦੇ, ਸਾਦੇ ਨਹੀਂ ਹੈ ਨਾ। ਅਤੇ ਬੱਚੇ ਅੱਜ ਕੱਲ੍ਹ ਮਾਂ ਬਾਪ ਦਾ ਬੋਝ ਨਹੀਂ ਚੱਕਦੇ, ਸਮਝਦੇ ਨਹੀਂ, ਪਰ ਮਾਂ ਮੰਗਦੀ ਕੁਛ ਨਹੀਂ। ਜੇ ਤੁਸੀਂ ਆਪਦੀ ਮਾਂ ਦੀ ਸੇਵਾ ਲਈ ਪੰਜਾਹ ਹਜ਼ਾਰ ਦਾ ਨੌਕਰ ਵੀ ਲਾ ਦਿੰਦੇ ਹੋ ਨਾ, ਤਾਂ ਮਾਂ ਫਿਰ ਵੀ ਖੁਸ਼ ਨਹੀਂ ਹੁੰਦੀ।
ਕਿਉਂਕਿ ਉਹ ਪੰਜਾਹ ਹਜ਼ਾਰ ਦਾ ਨੌਕਰ ਵੀ ਉਨੀ ਸੇਵਾ, ਮਾਂ ਦੀ ਸੇਵਾ ਕਰਕੇ ਮਾਂ ਨੂੰ ਖੁਸ਼ ਨਹੀਂ ਹੁੰਦੀ। ਜੇ ਤੁਸੀਂ ਕਹੋ ਵੀ ਅਸੀਂ ਦੂਰ ਰਹਿੰਦੇ ਹਾਂ, ਅਸੀਂ ਮਾਂ ਬਾਪ ਨੂੰ ਉੱਥੇ ਨਹੀਂ ਲਿਜਾ ਸਕਦੇ, ਅਸੀਂ ਇੱਥੇ ਪੈਸਾ ਭੇਜਦੇ ਹਾਂ, ਖਰਚਾ ਭੇਜਦੇ ਹਾਂ, ਜਾਂ ਅਸੀਂ ਮਾਂ ਬਾਪ ਲਈ ਨੌਕਰ ਛੱਡਤੇ, ਨਹੀਂ ਜੀ, ਮਾਂ ਬਾਪ ਨੂੰ ਨੌਕਰਾਂ ਦੀ ਅਤੇ ਪੈਸੇ ਦੀ ਲੋੜ ਨਹੀਂ ਹੁੰਦੀ। ਮਾਂ ਬਾਪ ਨੂੰ ਲੋੜ ਸਿਰਫ ਤੁਹਾਡੇ ਪਿਆਰ ਦੀ ਹੁੰਦੀ ਹੈ। ਜੇ ਤੁਸੀਂ ਕਿਸੇ ਕੰਮ 'ਤੇ ਜਾਂਦੇ ਹੋ, ਕੋਈ ਜ਼ਰੂਰੀ ਤੁਸੀਂ ਕਿਸੇ ਜੋਬ 'ਤੇ ਲੱਗੇ ਹੋ, ਤੁਹਾਡੇ ਕੋਲ ਨਹੀਂ ਵੀ ਟਾਈਮ, ਰੋਟੀ ਬਣਾ ਕੇ ਥਾ ਟੀਫਨ ਦੇ ਵਿੱਚ ਪਾ ਕੇ ਮਾਂ ਨੂੰ ਦੇ ਕੋਲੇ ਰੱਖ ਜਾਂਦੇ ਹੋ ਅਤੇ ਪਾਣੀ ਦਾ ਗਲਾਸ ਵੀ ਲੈ, ਮਾਂ ਰੋਟੀ ਖਾ ਲਈ, ਅਤੇ ਮਾਂ ਤੁਹਾਨੂੰ ਅਸੀਸਾਂ ਦਿਓ। ਮਾਂ ਹਰ ਇੱਕ ਨੂੰ ਦੱਸੂ, ਮੇਰਾ ਪੁੱਤ ਤਾਂ ਬਹੁਤ ਚੰਗਾ, ਮੇਰੀ ਬੜੀ ਸੇਵਾ ਕਰਦਾ। ਸਿਰਫ ਇੰਨਾ ਕਰਨ ਨਾਲ ਹੀ ਮਾਂ ਖੁਸ਼ ਹੋ ਜਾਂਦੀ ਔਰ ਮਾਂ ਤੁਹਾਤੋਂ ਕੁਛ ਨਹੀਂ ਮੰਗਦੀ, ਇੱਕ ਦੋ ਵਕਤ ਦੀ ਰੋਟੀ ਹੁੰਦੀ ਹੈ ਜੋ ਮਾਂ ਦੀ ਹੁੰਦੀ ਹੈ, ਉਹ ਤੋਂ ਤੁਸੀਂ ਮੂੰਹ ਨਾ ਮੋੜਿਆ ਕਰੋ। ਮਾਂ ਦੀਆਂ ਅਸੀਸਾਂ ਹੀ ਤੁਹਾਨੂੰ ਤਾਰਨਗੀਆਂ ਅਤੇ ਮਾਂ ਦੀਆਂ ਅਸੀਸਾਂ ਹੀ ਤੁਹਾਨੂੰ ਕੰਗਾਲ ਕਰ ਦੇਣਗੀਆਂ। ਠੀਕ ਹੈ ਨਾ? ਜਿਹਨੇ ਇੰਨੇ ਦੁੱਖ ਨਾਲ ਦੁੱਖ ਨਾਲ ਤੁਹਾਨੂੰ ਪਾਲਿਆ ਹੁੰਦਾ ਹੈ। ਠੀਕ ਹੈ ਨਾ ਜੀ? ਬਾਪ ਦੇ ਬਾਪ ਦੇ ਇੱਕ ਦਿੱਤੇ ਹੋਏ ਕਤਰੇ ਨੇ ਮਾਂ ਦਾ ਖੂਨ ਦਾ ਇੱਕ ਇੱਕ ਤੁਪਕਾ ਤੋਂ ਦੇ ਕੇ ਤੁਹਾਨੂੰ ਸਿੰਜਿਆ ਹੁੰਦਾ ਹੈ। ਜਦੋਂ ਤੁਹਾਡੇ ਪੇਟ 'ਚ ਹੁੰਦੇ ਆ, ਮਾਂ ਸੋ ਤੁਹਾਡੀ ਖਾਤਰ ਉਹ ਚੀਜ਼ਾਂ ਖਾਂਦੀ ਹੈ ਜਿਹੜੀਆਂ ਉਹਨੇ ਬਚਪਨ ਤੋਂ ਲੈ ਕੇ ਅਤੇ ਜਵਾਨੀ ਤੀਕ ਕਦੇ ਖਾ ਕੇ ਨਹੀਂ ਦੇਖੀਆਂ ਹੁੰਦੀਆਂ। ਉਹ ਚੀਜ਼ਾਂ ਦੇ ਪਰਹੇਜ਼ ਕਰਦੀ, ਜਿਹੜੀ ਸਭ ਤੋਂ ਪਸੰਦ ਚੀਜ਼ ਹੁੰਦੀ ਉਹਦਾ ਵੀ ਪਰਹੇਜ਼ ਕਰਦੀ ਕਿ ਮੇਰੇ ਬੱਚੇ ਨੂੰ ਤਕਲੀਫ ਨਾ ਹੋਵੇ। ਆਪਣੇ ਖੂਨ ਦਾ ਇੱਕ ਕਤਰਾ ਕਤਰਾ ਦੇ ਕੇ ਨੌ ਮਹੀਨੇ ਉਹ ਆਪਣੇ ਪੇਟ ਦੇ ਵਿੱਚ ਰੱਖਦੀ ਹੈ, ਤੁਹਾਨੂੰ ਪਾਲਦੀ ਹੈ। ਮੌਤ ਦਾ ਕਫਨ ਸਿਰਹਾਣੇ ਰੱਖ ਕੇ ਉਹ ਤੁਹਾਨੂੰ ਜਨਮ ਦਿੰਦੀ ਹੈ ਅਤੇ ਫਿਰ ਤੁਸੀਂ ਕਿਉਂ ਮੂੰਹ ਮੁੱਖ ਮੋੜਦੇ ਹੁੰਦੇ, ਮੋੜ ਲੈਂਦੇ ਹੋ ਬੱਚੇ? ਕਿਉਂ ਮਾਂ ਬਾਪਾਂ ਨੂੰ ਇੰਨੀ ਕਦਰੀ ਬੇਕਦਰ ਕਰ ਦਿੰਦੇ ਹੋ? ਕੀ ਗਲਤੀਆਂ ਹੋ ਜਾਂਦੀਆਂ ਉਹਨਾਂ ਮਾਂ ਬਾਪ ਤੋਂ ਜਿਨ੍ਹਾਂ ਨੂੰ ਤੁਸੀਂ ਆਸ਼ਰਮ 'ਚ ਛੱਡ ਦਿੰਦੇ ਹੋ? ਪਰ ਇਹ ਨਹੀਂ ਪਤਾ ਜੀ, ਅੱਜ ਦਾ ਮਾਂ ਬਾਪ ਆਸ਼ਰਮ 'ਚ ਛੱਡਿਆ ਅਤੇ ਸਵੇਰੇ ਆਪਾਂ ਨੂੰ ਸੰਭਾਲਣ ਨੂੰ ਕੋਈ ਆਸ਼ਰਮ ਵੀ ਨਾ ਬਚੇ। ਉੱਥੇ ਪਹਿਲੇ ਇੰਨੀ ਭੀੜ ਹੋਵੇ ਤਾਂ ਆਪਾਂ ਨੂੰ ਸੜਕਾਂ ਦੇ ਉੱਤੇ ਸਿੱਟਿਆ ਹੋਣ ਧੀਆਂ ਪੁੱਤ। ਠੀਕ ਹੈ ਨਾ ਜੀ? ਇਹਦੇ ਲਈ ਜੀ ਆਪਣੇ ਮਾਂ ਬਾਪ ਦੀ ਸੇਵਾ ਕਰੋ। ਜਿਵੇਂ ਮਾਂ ਬਾਪ ਚਾਹੁੰਦੇ ਆ ਸਾਡੇ ਬੱਚਿਆਂ ਨੂੰ, ਸਾਨੂੰ ਬੱਚਾ ਮਿਲੇ, ਬੱਚੇ ਦੀ ਤ੍ਰਿਸ਼ਨਾ, ਅਤੇ ਉਸੇ ਤਰ੍ਹਾਂ ਬੱਚਿਆਂ ਨੂੰ ਵੀ ਆਪਣੇ ਮਾਂ ਬਾਪ ਦੇ ਪਿਆਰ ਅਤੇ ਤ੍ਰਿਸ਼ਨਾ ਇੰਨੀ ਹੋਣੀ ਚਾਹੀਦੀ ਹੈ। ਇਹ ਪਰਵਰਿਸ਼ ਸਿਰਫ ਇੱਕ ਮਾਂ ਕਰ ਸਕਦੀ ਹੈ। ਮਾਂ ਬੱਚੇ ਦੀ ਇੰਨੀ ਵਧੀਆ ਪਰਵਰਿਸ਼ ਕਰੇ, ਇੰਨਾ ਵਧੀਆ ਉਹਨੂੰ ਬਣਾਵੇ ਕਿ ਬੁਢਾਪਾ ਉਸ ਇਹ ਸੋਚੇ ਵੀ ਮੇਰਾ ਬੁਢਾਪਾ ਨਾ ਰੁਲੇ, ਮੈਂ ਇਹੋ ਜਿਹੀ ਪਰਵਰਿਸ਼ ਕਰਾਂ ਬੱਚੇ ਦੀ ਕਿ ਮੇਰਾ ਬੁਢਾਪਾ ਰੁਲਣ ਨਾ ਦੇਵੇ। ਮਾਂ ਦੇ ਹੱਥ ਦੇ ਵਿੱਚ ਹੁੰਦਾ। ਜਦੋਂ ਮਾਂ ਦੇ ਇੰਨੇ ਲਾਡ ਪਿਆਰ ਬੱਚੇ ਨੂੰ ਵਿਗਾੜ ਦਿੰਦੇ ਆ, ਫਿਰ ਉਹ ਇੱਕ ਦਿਨ ਆ ਹੀ ਜਾਂਦਾ ਫਿਰ ਜਦੋਂ ਉਹੀ ਲਾਡ ਪਿਆਰ ਮਾਂ ਦੇ ਢੂਈ ਦੇ ਵਿੱਚ ਮੁੰਡਾ ਲੱਤ ਮਾਰ ਕੇ ਫਿਰ ਉਹਨਾਂ ਨੂੰ ਤੋੜ ਦਿੰਦਾ। ਇਹਦੇ ਲਈ ਲਾਡ ਪਿਆਰ ਕਰੋ, ਹਿਸਾਬ ਸਿਰ ਦੇ ਕਰੋ। ਠੀਕ ਹੈ? ਜੇ ਆਪਦੇ ਬੱਚੇ ਦੀ ਇਹੋ ਜਿਹੀ ਪਰਵਰਿਸ਼ ਕਰੇ ਜੇ ਜੋ ਤੁਹਾਡੇ ਬੁਢਾਪੇ ਨੂੰ ਸਾਂਭ ਸਕੇ, ਇਸ ਤਰ੍ਹਾਂ ਦੀ ਪਰਵਰਿਸ਼ ਤੁਸੀਂ ਖੁਦ ਕਰੋ ਜੀ। ਅਤੇ ਇਹ ਜਦੋਂ ਆਪਾਂ ਥੋੜ੍ਹਾ ਜਿਹਾ ਆਪਾਂ ਜਦੋਂ ਉਮਰ ਹੁੰਦੀ ਆ, ਆਪਾਂ ਕੰਮ ਕਰਨ ਜੋਗਰੇ ਹੁੰਦੇ ਹਾਂ, ਉਦੋਂ ਤਾਂ ਐਂ ਹੁੰਦਾ ਆਪਾਂ ਨੂੰ ਕਿਸੇ ਦੀ ਲੋੜ ਨਹੀਂ, ਮੈਂ ਐਂ ਕਰੂੰ, ਮੈਂ ਐਂ ਕਰੂੰ। ਪਰ ਜਦੋਂ ਆਪਣੇ 'ਤੇ ਬੁਢਾਪਾ ਹਾਵੀ ਹੋ ਜਾਂਦਾ, ਆਪਾਂ ਦੂਜਿਆਂ ਦੇ ਸਹਾਰੇ ਹੋ ਜਾਂਦਾ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਇੱਥੇ ਤਾਂ ਮੈਂ ਬਹੁਤ ਗਲਤ ਸੀ, ਮੈਂ ਤਾਂ ਪੈਸੇ ਦੀ ਦੌੜ ਵੱਲ ਹੀ ਭੱਜਿਆ ਫਿਰਿਆ ਅਤੇ ਪੁੱਤਰ ਨੂੰ ਤਾਂ ਮੈਂ ਸਾਂਭਿਆ ਹੀ ਨਹੀਂ, ਬੱਚੇ ਨੂੰ ਤਾਂ ਮੈਂ ਸਾਂਭਿਆ ਹੀ ਨਹੀਂ। ਅਤੇ ਬੱਚੋਂ ਬੱਚਾ ਰਾਹ ਤੁਸੀਂ ਪੈਸੇ, ਜਿਹੜੇ ਬੱਚੇ ਦੀ ਖਾਤਰ ਤੁਸੀਂ ਪੈਸਾ ਪੈਸਾ ਕਰਦੇ ਤੁਰੇ ਫਿਰਦੇ ਹੋ, ਬੱਚਾ ਫਿਰ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਰਾਹੋਂ ਕੁਰਾਹ ਪੈ ਜਾਂਦਾ, ਫਿਰ ਤੁਹਾਡੀ ਕਮਾਈ ਕੋਈ ਕੰਮ ਨਹੀਂ ਆਉਂਦੀ। ਇਹਦੇ ਲਈ ਜੀ ਪਹਿਲਾਂ ਧੀਆਂ ਪੁੱਤਰ, ਪੈਸਾ ਬਾਅਦ 'ਚ ਹੈ। ਪਹਿਲਾਂ ਉਹਨਾਂ ਦੀ ਨਿਗਾਹ ਰੱਖੋ, ਉਹਨਾਂ ਨੂੰ ਪਰਵਰਿਸ਼ ਚੰਗੀ ਕਰੋ ਅਤੇ ਪੈਸਾ ਆਪਾਂ ਹੌਲੀ ਹੌਲੀ ਫਿਰ ਵੀ ਕਮਾ ਲਾਂਗੇ, ਉਨਾ ਕੁ ਕਮਾਈ ਚੱਲੀਏ ਜਿੰਨਾ ਕੁ ਬੱਚਿਆਂ ਦੀ ਪਰਵਰਿਸ਼ ਸਹੀ ਹੋਵੇ। ਜੇ ਨੇਕੀ ਦੇ ਕ ਪੈਸੇ ਨਾਲ ਔਲਾਦ ਪਾ ਲਈਏ, ਉਹ ਸੁੱਖ ਦਿੰਦੀ ਦਿੰਦੀ ਹੈ। ਜਿੱਥੇ ਬੇਈਮਾਨੀ ਦਾ ਧਨ, ਕਿਸੇ ਭੈਣ ਭਰਾ ਨਾਲ ਠੱਗੀ ਮਾਰ ਕੇ ਪਾ ਪੈਸਾ ਕਮਾਇਆ ਹੁੰਦਾ ਨਾ, ਉਹ ਔਲਾਦ ਸੁੱਖ ਨਹੀਂ ਦਿੰਦੀ। ਫਿਰ ਉਹ ਔਲਾਦ ਮਾੜੇ ਥਾਂ ਹੀ ਲੱਗਦਾ ਜੀ, ਅਤੇ ਉਹ ਔਲਾਦ ਕਦੇ ਵੀ ਆਪਾਂ ਨੂੰ ਬੁਢਾਪੇ 'ਚ ਸੁੱਖ ਨਹੀਂ ਦਿੰਦੀ। ਜਿਹੜੀ ਆਪਾਂ ਕਿਸੇ ਆਪਦੇ ਸਕੇ ਭੈਣ ਭਰਾ ਨਾਲ ਠੱਗੀ ਬੇਈਮਾਨੀ ਕਰਕੇ ਧਨ ਜੋੜ ਕੇ ਔਲਾਦ ਲਈ ਕੁਛ ਬਣਾਇਆ ਨਾ, ਉਹ ਔਲਾਦ ਫਿਰ ਬੁਢਾਪੇ 'ਚ ਸਹਾਰਾ ਨਹੀਂ ਦਿੰਦੀ, ਉਹ ਫਿਰ ਇੱਕ ਦਿਨ ਲੱਤਾਂ ਮਾਰਦੀ ਮਾਰਦੀ। ਇਹ ਗੱਲ ਤੁਸੀਂ ਮੇਰੀ ਯਾਦ ਰੱਖਿਓ ਜੀ। ਤੀਜਾ, ਲਓ ਜੀ, ਆਪਾਂ ਤੀਜਾ ਫੇਰ ਦੱਸਦੇ ਹਾਂ ਤੁਹਾਨੂੰ। ਤੀਜਾ ਨੁਕਤਾ ਤੁਸੀਂ ਇੱਥੇ ਕੀ ਕਰਨਾ ਜੀ, ਤੁਸੀਂ ਲੈਣੇ ਸ਼ਿਵਲਿੰਗ ਬੀਜ। ਸ਼ਿਵਲਿੰਗ ਦੇ ਬੀਜ ਆ, ਉਹ ਪਾਊਡਰ ਆਮ ਹੀ ਆਪਾਂ ਨੂੰ ਪਸਾਰੀਆਂ ਦੇ ਪਾਊਡਰ ਵੀ ਮਿਲ ਜਾਂਦਾ ਅਤੇ ਬੀਜ ਵੀ ਮਿਲ ਜਾਂਦੇ ਔਨਲਾਈਨ ਵੀ ਤੁਹਾਨੂੰ ਐਮਾਜ਼ੋਨ 'ਤੇ ਹੈ ਨਾ, ਫਲਿੱਪਕਾਰਟ 'ਤੇ, ਇਹਨਾਂ 'ਤੇ ਤੁਹਾਨੂੰ ਸ਼ਿਵਲਿੰਗੀ ਬੀਜ ਮਿਲ ਜਾਣਗੇ ਜੀ। ਪੰਦਰਾਂ ਗ੍ਰਾਮ ਲੈਣੇ ਆ ਇਹ ਸ਼ਿਵਲਿੰਗੀ ਬੀਜ, ਪੰਦਰਾਂ ਗ੍ਰਾਮ ਲੈ ਕੇ ਉਹਦਾ ਚੂਰਨ ਬਣਾ ਲਓ, ਪਾਊਡਰ ਬਣਾ ਲਓ ਅਤੇ ਉਹਦੀਆਂ ਤੁਸੀਂ ਪੰਜ ਪੁੜੀਆਂ ਬਣਾ ਲਿਓ। ਪੰਜ ਪੁੜੀਆਂ ਬਣਾ ਲਿਓ ਤੁਸੀਂ ਸ਼ੁੱਕਰਵਾਰ ਨੂੰ। ਇਹਦੀਆਂ ਤੁਸੀਂ ਪੰਜ ਪੁੜੀਆਂ ਬਣਾਉਣੀਆਂ ਜੀ। ਸ਼ੁੱਕਰਵਾਰ ਨੂੰ ਤੁਸੀਂ ਲੈਣੀਆਂ ਸ਼ੁਰੂ ਕਰਨੀਆਂ ਗਾਂ ਦੇ ਦੁੱਧ ਨਾਲ। ਗਾਂ ਦਾ ਦੁੱਧ, ਵੱਛੇ ਵਾਲੀ ਗਾਂ ਦਾ ਦੁੱਧ ਹੋਵੇ, ਕੱਚਾ ਦੁੱਧ ਹੋਵੇ, ਕੋਈ ਉਬਾਲਾ ਨਾ ਹੋਵੇ, ਕੋਈ ਮਿੱਠਾ ਨਾ ਪਾਇਆ ਹੋਵੇ, ਕੁਛ ਨਾ ਪਾਇਆ ਹੋਵੇ, ਕੱਚਾ ਦੁੱਧ ਹੋਵੇ ਜੀ। ਅਤੇ ਉਹਨੂੰ ਪੁਣ ਕੇ, ਸਮਾਰ ਕੇ, ਛਾਣ ਕੇ, ਸਵਾਰ ਕੇ ਉਹਨੂੰ ਅਤੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਇਹ ਲੈਣਾ ਹੁੰਦਾ। ਪੰਜ ਪੁੜੀਆਂ ਬਣਾਉਣੀਆਂ ਅਤੇ ਸ਼ੁੱਕਰਵਾਰ ਨੂੰ ਸ਼ੁਰੂ ਕਰ ਦਿਓ। ਪਹਿਲੀ ਪੁੜੀ ਸ਼ੁੱਕਰਵਾਰ ਨੂੰ ਲੈ ਲਓ। ਦੋ ਮਹੀਨੇ ਜਦੋਂ ਤੁਹਾਨੂੰ ਹੋ ਗਏ, ਦੋ ਮਹੀਨਿਆਂ ਤੋਂ ਬਾਅਦ ਜਿਹੜਾ ਪਹਿਲਾ ਹਫ਼ਤਾ ਆਊਗਾ, ਉਸ ਹਫ਼ਤੇ ਦੇ ਵਿੱਚ ਵਿੱਚ ਇਹ ਲੈਣੀਆਂ। ਦੋ ਮਹੀਨੇ ਹੋ ਗਏ ਤੁਹਾਨੂੰ ਨਾ, ਉਸ ਤੋਂ ਬਾਅਦ ਜਿਹੜਾ ਪਹਿਲਾ ਹਫ਼ਤਾ ਆਊਗਾ, ਉਸ ਹਫ਼ਤੇ ਦੇ ਵਿੱਚ ਵਿੱਚ ਇਹ ਪੰਜ ਦਿਨ ਇਹ ਪੁੜੀਆਂ ਤੁਸੀਂ ਲੈਣੀਆਂ ਜੀ। ਜਦੋਂ ਵੀ ਤੁਸੀਂ ਪੁੜੀ ਲੈ ਰਹੇ ਹੋ ਇਹ, ਹੈ ਨਾ, ਇਹ ਤੁਸੀਂ ਪੁੜੀ ਪਹਿਲਾਂ ਗਾਂ ਦਾ ਦੁੱਧ ਨੂੰ ਲੈ ਲੈਣਾ ਜੀ। ਅਤੇ ਇਹ ਤੁਸੀਂ ਦੁੱਧ ਤੁਸੀਂ ਵੀ ਕਿੰਨਾ ਵੀ ਲੈ ਲਿਓ, ਇਹ ਤੁਹਾਡੀ ਮਰਜ਼ੀ ਹੈ। ਕੱਚ ਦੇ ਛੋਟਾ ਗਲਾਸ ਹੋਵੇ ਉਹਦੇ ਵਿੱਚ ਪਾ ਲਿਓ, ਚਾਹੇ ਅੱਧਾ ਗਲਾਸ ਲੈ ਲਿਓ, ਉਹਦੇ ਵਿੱਚ ਤੁਸੀਂ ਇਹ ਪੁੜੀ ਵੀ ਘੋਲ ਲਿਓ, ਚੰਗੀ ਤਰ੍ਹਾਂ ਘੋਲ ਲਿਓ, ਮਿਲਾ ਲਿਓ। ਜਦੋਂ ਤੁਸੀਂ ਦੁੱਧ ਪੀ ਰਹੇ ਹੋ, ਕਿਸੇ ਬੱਚੇ ਦੀ ਤਸਵੀਰ, ਮੁੰਡੇ ਦੀ ਤਸਵੀਰ ਹੀ ਤੁਹਾਡੇ ਸਾਹਮਣੇ ਹੋਵੇ, ਕਿਸੇ ਮੁੰਡੇ ਦੀ ਤਸਵੀਰ ਜਾਂ ਤੁਹਾਡੇ ਪਤੀ ਦੀ ਤਸਵੀਰ ਹੋਵੇ, ਤੁਸੀਂ ਆਪਣੇ ਬੱਚੇ ਬਾਰੇ ਸੋਚਣਾ ਵੀ ਮੇਰੇ ਘਰੇ ਪੁੱਤਰ ਜਨਮ ਹੋਵੇ, ਪੁੱਤਰ ਬਾਰੇ ਤੁਸੀਂ ਸੋਚਣਾ, ਉਹੋ ਜਿਹੇ ਵਿਚਾਰ ਬਣਾਉਣੇ ਆ ਅਤੇ ਫਿਰ ਤੁਸੀਂ ਇਹਨੂੰ ਪੀ ਲੈਣਾ ਜੀ। ਅਤੇ ਪਰਮਾਤਮਾ ਦਾ ਨਾਮ ਸਿਮਰਨ ਤੁਸੀਂ ਜ਼ਰੂਰ ਕਰਨਾ। ਇਹ ਤੁਸੀਂ ਪੰਜ ਦਿਨ ਕਰਨਾ ਅਤੇ ਹੰਡਰਡ ਪਰਸੈਂਟ ਤੁਹਾਡੇ ਘਰ ਬੱਚਾ ਪੈਦਾ, ਬੇਟਾ ਪੈਦਾ ਹੋਊਗਾ। ਅਤੇ ਤੁਸੀਂ ਇਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਦੂ ਦੋ ਮਹੀਨਿਆਂ ਤੋਂ ਬਾਅਦ ਜਿਹੜਾ ਪਹਿਲਾ ਹਫ਼ਤਾ ਆਊਗਾ, ਉਸ ਹਫ਼ਤੇ ਦੇ ਵਿੱਚ ਇਹ ਪੰਜ ਦਿਨ ਲੈਣਾ। ਸੌ ਸ਼ੁੱਕਰਵਾਰ ਨੂੰ ਸ਼ੁਰੂ ਕਰ ਲੈਣਾ ਤੁਸੀਂ, ਸ਼ੁੱਕਰਵਾਰ ਨੂੰ ਸ਼ੁਰੂ ਕਰ ਲੈਣਾ। ਕਈ ਵਾਰ ਸ਼ੁੱਕਰਵਾਰ ਨਹੀਂ ਵੀ ਆਉਂਦਾ ਹੈ ਨਾ, ਕੋਈ ਆਪਾਂ ਭੁੱਲ ਜਾਂਦੇ ਹਾਂ, ਫਿਰ ਤੁਸੀਂ ਇਹ ਸੋਮਵਾਰ ਨੂੰ ਸ਼ੁਰੂ ਕਰ ਲਿਓ। ਸੋਮਵਾਰ ਜਾਂ ਸ਼ੁੱਕਰਵਾਰ ਦੋਨਾਂ ਦਿਨਾਂ 'ਚੋਂ ਕਿਸੇ ਵੀ ਦਿਨ ਸ਼ੁਰੂ ਕਰ ਲੈਣਾ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ। ਅਤੇ ਜਿਹੜਾ ਆਪਾਂ ਤੁਹਾਨੂੰ ਇਹਦਾ ਨਾਰੀਅਲ ਦਾ ਫੁੱਲ ਦੱਸਿਆ ਸੀ, ਕੱਚੇ ਨਾਰੀਅਲ ਦਾ ਫੁੱਲ ਦੱਸਿਆ ਸੀ ਜਿਹੜਾ ਲੈਣਾ, ਇਹ ਚਾਲੀ ਦਿਨਾਂ ਦੇ ਵਿੱਚ ਵਿੱਚ ਲੈਣਾ। ਇਹ ਤੁਸੀਂ ਚਾਲੀ ਦਿਨਾਂ ਦੇ ਵਿੱਚ ਵਿੱਚ ਲੈਣਾ ਹੈਗਾ। ਜਿਵੇਂ ਹੁਣ ਵੀ ਆਪਾਂ ਨੂੰ ਮਹੀਨਾ ਹੋਣ ਤੋਂ ਬਾਅਦ ਦਿਨ ਟੱਪ ਜਾਂਦੇ ਆ, ਉਸੇ ਹਫ਼ਤੇ ਤੋਂ ਜਦੋਂ ਦਿਨ ਟੱਪ ਗਏ ਬਸ ਉਹ ਤੋਂ ਬਾਅਦ ਇਹ ਤੁਸੀਂ ਕਦੋਂ ਵੀ ਲੈ ਸਕਦੇ, ਪਰ ਚਾਲੀ ਦਿਨਾਂ ਦੇ ਵਿੱਚ ਵਿੱਚ ਤੁਸੀਂ ਲੈਣਾ ਹੈਗਾ, ਚਾਲੀ ਦਿਨਾਂ ਤੋਂ ਬਾਅਦ ਨਹੀਂ ਲੈਣਾ ਇਹ। ਅਤੇ ਇਹ ਵੀ ਤੁਸੀਂ ਸ਼ੁੱਕਰਵਾਰ ਸੋਮਵਾਰ ਲੈ ਸਕਦੇ ਆ, ਤੁਸੀਂ ਪਾਣੀ ਨਾਲ ਵੀ ਨਿਗਲ ਸਕਦੇ ਹੋਗੇ।
ਤੇ ਚੱਬਣਾ ਨਹੀਂ ਹੁੰਦਾ ਗਾ। ਤੇ ਇਹ ਪੰਜ ਪੁੜੀਆਂ ਜਿਹੜੀਆਂ ਆਪਾਂ ਸ਼ਿਵਲਿੰਗੀ ਬੀਜ ਦੀਆਂ ਤੁਹਾਨੂੰ ਪੰਜ ਪੁੜੀਆਂ ਦੱਸੀਆਂ, ਇਹ ਤੁਸੀਂ ਸ਼ੁੱਕਰਵਾਰ ਜਾਂ ਸੋਮਵਾਰ ਕਿਸੇ ਵੀ ਦਿਨ ਲੈ ਲੈਣੀ ਲੈਣੀਆਂ ਸ਼ੁਰੂ ਕਰ ਦਿਓ। ਪੰਜ ਲਗਾਤਾਰ ਹੀ ਲੈਣੀਆਂ ਇਹ, ਤੇ ਖਾਲੀ ਪੇਟ ਤੇ ਗਾਂ ਦੇ ਦੁੱਧ ਨਾਲ ਹੀ ਲੈਣੀਆਂ ਇਹ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ। ਪੀ ਕੁਛ ਵੀ ਸਕਦੇ ਹੋ, ਪਰ ਖਾਣਾ ਕੁਛ ਨਹੀਂ ਹੁੰਦਾ। ਤੇ ਉਸ ਤੋਂ ਬਾਅਦ ਕੋਈ ਨਹੀਂ, ਉਸ ਤੋਂ ਜਦੋਂ ਇਹ ਆਪਾਂ ਲੈ ਲਿਆ ਨਾ, ਉਦੋਂ ਘੰਟਾ ਬਾਅਦ ਤੁਸੀਂ ਕੁਛ ਵੀ ਖਾ ਪੀ ਸਕਦੇ ਹੋ। ਘੰਟੇ ਅੱਧੇ ਘੰਟੇ ਬਾਅਦ ਕੁਛ ਵੀ ਖਾ ਪੀ ਸਕਦੇ ਹੋ, ਫਿਰ ਕੋਈ ਪਰਹੇਜ਼ ਨਹੀਂ। ਪਰ ਬੱਚੇ ਦੀ, ਬੇਟੇ ਦੀ ਤਸਵੀਰ ਜਦੋਂ ਵੀ ਇਹ ਤਿੰਨੇ ਚੀਜ਼ਾਂ ਚੋਂ ਲੈਂਦੇ ਹਾਂ, ਤੁਹਾਡੇ ਸਾਹਮਣੇ ਤਸਵੀਰ ਬੇਟੇ ਦੀ ਹੋਵੇ ਨਾ, ਕੋਈ ਬੱਚਾ ਹੋਵੇ ਮੁੰਡਾ, ਉਹਦੀ ਤਸਵੀਰ ਆਪਾਂ ਲਾਉਂਦੇ ਰਹਿੰਦੇ ਹਾਂ ਘਰਾਂ ਦੇ ਵਿੱਚ, ਤੇ ਜਾਂ ਆਪਾਂ ਆਪਦੇ ਪਤੀ ਦੀ ਤਸਵੀਰ ਵੀ ਦੇਖ ਸਕਦੇ ਹੋ, ਪਰ ਹਮੇਸ਼ਾ ਤੁਹਾਡੇ ਸਾਹਮਣੇ ਇੱਕ ਵੀ ਤਸਵੀਰ ਆਦਮੀ ਦੀ ਹੋਵੇ। ਤੇ ਪਰਮਾਤਮਾ ਦਾ ਸਿਮਰਨ ਨਾਮ ਜ਼ਰੂਰ ਕਰਿਓ। ਤੇ ਇਹ ਜਿਹੜਾ ਤੁਸੀਂ ਨਾਰੀਅਲ ਦਾ ਟੋਟਕਾ ਨੁਕਤਾ ਕੀਤਾ, ਇਹ ਤੁਸੀਂ ਗੁਪਤ ਰੱਖਣਾ। ਜਿਹੜਾ ਨਾਰੀਅਲ 'ਤੇ ਆਪਾਂ ਗੁਪਤ ਦੱਸਿਆ ਨਾ ਤੁਹਾਨੂੰ ਨੁਕਤਾ ਵੀ ਤੁਸੀਂ ਇਹ ਲੈਣਾ, ਇਹ ਤੁਸੀਂ ਵੀ ਗੁਪਤ ਰੱਖਣਾ। ਕਿਸੇ ਨੂੰ ਕੋਈ ਵੀ ਚੀਜ਼ ਤੁਸੀਂ ਲੈ ਰਹੇ ਹੋ, ਜਿੰਨਾ ਚਿਰ ਤੁਹਾਡੇ ਘਰ ਦੇ ਵਿੱਚ ਬੇਟਾ ਪੈਦਾ ਨਹੀਂ ਹੁੰਦਾ, ਤੁਸੀਂ ਕਿਸੇ ਨੂੰ ਨਹੀਂ ਦੱਸਣਾ ਗਾ। ਫਿਰ ਇਹਨਾਂ ਚੀਜ਼ਾਂ ਦਾ ਥੋੜ੍ਹਾ ਜਿਹਾ ਅਸਰ ਘੱਟ ਜਾਂਦਾ ਵੀ ਅਸੀਂ ਆਹ ਲਿਆ, ਅਸੀਂ ਆਹ ਲਿਆ। ਤਿੰਨਾਂ ਚੀਜ਼ਾਂ ਦੇ ਵਿੱਚੋਂ ਕੁਛ ਵੀ ਲੈ ਸਕਦੇ ਹਾਂ। ਸਾਡੇ ਨੁਕਤੇ ਪੂਰੇ ਅਜਮਾਏ ਹੋਏ ਆ ਜੀ। ਜਦੋਂ ਜ਼ਿਆਦਾ ਟਾਈਮ ਹੋ ਜਾਂਦਾ ਸੀ ਤਾਂ ਫਿਰ ਆਪਾਂ ਸ਼ਿਵਲਿੰਗੀ ਬੀਜ ਵਾਲਾ ਨੁਕਤਾ ਦੇ ਦਿੰਦੇ ਸੀ, ਥੋੜ੍ਹੇ ਦਿਨ ਹੁੰਦੇ ਸੀ ਫਿਰ ਆਪਾਂ ਲੌਂਗ ਵਾਲਾ ਦੇ ਦਿੰਦੇ ਸੀ, ਚਾਲੀ ਕੁ ਦਿਨਾਂ ਦੇ ਵਿੱਚ ਵਿੱਚ ਫਿਰ ਆਪਾਂ ਜੇ ਨਾਰੀਅਲ ਦਾ ਫੁੱਲ ਵਾਲਾ ਵੀ ਦੇ ਦਿੰਦੇ ਸੀ। ਅਤੇ ਇਹ ਬਹੁਤ ਅਜਮਾਏ ਹੋਏ ਆ, ਬਹੁਤ ਬੇਟੀਆਂ ਨੂੰ ਫਾਇਦਾ ਹੋਇਆ, ਅਤੇ ਪਰਮਾਤਮਾ ਕਰੇ ਤੁਹਾਨੂੰ ਵੀ ਫਾਇਦਾ ਕਰੇ, ਤੁਹਾਡੇ ਵੀ ਘਰ ਦੇ ਵਿੱਚ ਸੋਹਣਾ ਸੁੰਦਰ ਅਤੇ ਸਮਝਦਾਰੀ ਆਗਿਆਕਾਰੀ ਪੁੱਤਰ ਪੈਦਾ ਹੋਵੇ, ਜੋ ਤੁਹਾਨੂੰ ਬੁਢਾਪੇ ਨੂੰ ਤੁਹਾਡੇ ਨੂੰ ਸਾਂਭੇ, ਤੁਹਾਡੇ ਵੰਸ਼ ਨੂੰ ਅੱਗੇ ਲੈ ਕੇ ਚੱਲੇ। ਅਤੇ ਤੁਸੀਂ ਵੀ ਇਮਾਨਦਾਰੀ ਅਤੇ ਸੱਚ ਦੀ ਅਤੇ ਨੇਕ ਕਮਾਈ ਕਰੋ। ਪਰਮਾਤਮਾ ਦਾ ਸਿਮਰਨ ਤੁਸੀਂ ਜ਼ਰੂਰ ਕਰਨਾ ਜੀ। ਜੇ ਜਦੋਂ ਆਪਾਂ ਜਦੋਂ ਆਪਣੇ ਦਿਨ ਟੱਪ ਜਾਂਦੇ, ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਆਪਾਂ ਰਹਿਣ ਸਹਿਣ ਆਪਦਾ ਬਣਾ ਲੈਂਦੇ ਹਾਂ ਨਾ, ਕਿ ਬੱਚੇ ਦਾ ਵੀ ਉਸੇ ਤਰ੍ਹਾਂ ਹੀ ਬਣ ਜਾਂਦਾ। ਜੇ ਆਪਾਂ ਸਿਮਰਨ ਨਾਲ ਜੁੜਦੇ ਹਾਂ ਤਾਂ ਤੁਹਾਡਾ ਬੱਚਾ ਹੰਡਰਡ ਪਰਸੈਂਟ ਗੁਰਸਿੱਖ ਬਣਦਾ। ਜੇ ਆਪਾਂ ਹੀ ਸਿਮਰਨ ਨਾਲ ਨਹੀਂ, ਆਪਾਂ ਹੀ ਗਲਤ ਪਾਸੇ ਜਾਂਦੇ, ਤਾਂ ਫਿਰ ਬੱਚਾ ਸਿਮਰਨ ਨਾਲ ਨਹੀਂ, ਫਿਰ ਬੱਚਾ ਵੀ ਉਹੋ ਜਿਹਾ ਹੀ ਬਣ ਜਾਂਦਾ ਜਿਹੋ ਜਿਹੀ ਆਪਾਂ ਸੋਚ ਲੈ ਕੇ ਉਹਨੂੰ ਪੈਦਾ ਕਰਦੇ ਹਾਂ। ਇਹਦੇ ਲਈ ਜਦੋਂ ਵੀ ਤੁਹਾਡੇ ਘਰ ਦੇ ਵਿੱਚ ਬੱਚਾ ਪੈਦਾ ਹੋਣ ਵਾਲਾ ਹੁੰਦਾ ਨਾ, ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਸਿਮਰਨ ਕਰਿਆ ਕਰੋ। ਅੰਮ੍ਰਿਤ ਵੇਲਾ ਸਾਂਭੋ, ਜੇ ਅੰਮ੍ਰਿਤ ਵੇਲਾ ਨਹੀਂ ਸਾਂਭਦੇ ਦੁਪਹਿਰ ਵੇਲੇ ਸਿਮਰਨ ਕਰ ਲਿਆ, ਜਪੁਜੀ ਸਾਹਿਬ, ਸੁਖਮਨੀ ਸਾਹਿਬ ਦਾ ਦੁਪਹਿਰ ਵੇਲੇ ਪਾਠ ਕਰ ਲਿਆ ਨਾ, ਚੌਪਈ ਸਾਹਿਬ ਦੇ ਜਿੰਨੇ ਪਾਠ ਹੁੰਦੇ ਉਨੇ ਕਰ ਲਏ ਹੈ ਨਾ, ਮੂਲ ਮੰਤਰ, ਗੁਰਮੰਤਰ ਜੋ ਵੀ ਤੁਸੀਂ ਕਰਨਾ ਉਹ ਤੁਸੀਂ ਕਰ ਸਕਦੇ ਹੋ, ਪਰ ਸਿਮਰਨ ਤੁਸੀਂ ਜ਼ਰੂਰ ਕਰਨਾ ਸ਼ੁਰੂ ਕਰੋ। ਫਿਰ ਦੇਖੋ ਪੁੱਤਰ ਤੁਸੀਂ ਤੁਹਾਡਾ ਕਿੰਨਾ ਆਗਿਆਕਾਰੀ ਬਣਦਾ, ਤੁਹਾਡੇ ਕਹਿਣੇ 'ਚ ਬਹੁਤ ਰਹੂਗਾ। ਅਤੇ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਅਤੇ ਤੁਹਾਡੇ 'ਤੇ ਖੁਸ਼ੀਆਂ ਭਰੇ ਅਤੇ ਸੋਹਣੇ ਦਿਨ ਲਿਆਵੇ ਮਹਾਰਾਜ। ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਅਤੇ ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ 'ਤੇ ਜੁੜੇ ਹੋ, ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।